ਆਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਝੋਲਾ ਨੀ ਲਾੜਾ ਬਣ ਸਾਧ ਆ ਗਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਅਜਿਹੀਆਂ ਵੀਡੀਓ ਜਦੋਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ ਤਾਂ ਇਹਨਾਂ ਵਰਗੇ ਲੋਕਾਂ ਦੇ ਨਾਲ ਨਾਲ ਸਿੱਖੀ ਦਾ ਵੀ ਮਜ਼ਾਕ ਬਣਾਇਆ ਜਾਂਦਾ ਹੈ ਸੋਸ਼ਲ ਮੀਡੀਆ ਤੇ। ਪਤਾ ਨਹੀਂ ਕਦੋਂ ਕੁ ਦਾ ਇਸ ਬੰਦੇ ਨੇ ਅੰਮ੍ਰਿਤ ਛਕਿਆ ਹੋਵੇਗਾ, ਗੁਰੂ ਦੇ ਨਾਲ ਜੁੜਿਆ ਹੋਵੇਗਾ, ਪਰ ਹਜੇ ਤੱਕ ਇਸ ਨੂੰ ਗੁਰੂ ਘਰ ਦੀ ਮਰਿਆਦਾ ਦਾ ਪਤਾ ਨਹੀਂ ਲੱਗਿਆ। ਮੇਰੇ ਮੁਤਾਬਕ ਤਾਂ ਇਹ ਹੈ ਕਿ ਗੁਰੂ ਘਰ ਦੇ ਵਿੱਚ ਸਿਰਫ ਗੁਰਬਾਣੀ ਦਾ ਹੀ ਕੀਰਤਨ ਹੋਣਾ ਚਾਹੀਦਾ ਹੈ, ਗੁਰਬਾਣੀ ਹੀ ਪੜ੍ਹੀ ਜਾਣੀ ਚਾਹੀਦੀ ਹੈ। ਹੋਰ ਕਿਸੇ ਵੀ ਤਰ੍ਹਾਂ ਦੀ ਮਨ ਘਾੜਤ ਗੱਲ ਜਾਂ ਫਿਰ ਮਨ ਘਾੜਤ ਸਾਖੀ ਨਹੀਂ ਸੁਣਾਉਣੀ ਚਾਹੀਦੀ ਗੁਰੂ ਘਰ ਦੇ ਵਿੱਚ, ਜਿਵੇਂ ਕਿ ਇਹਨਾਂ ਨੇ ਕੀਤਾ ਹੈ। ਇਹ ਆਪਣੀਆਂ ਹੀ ਬੋਲੀਆਂ ਗਾਈ ਜਾਂਦਾ ਹੈ ਬਾਬਾ, ਜਿਸ ਦੇ ਨਾਲ ਲੋਕ ਹੁਣ ਇਸ ਨੂੰ ਸੋਸ਼ਲ ਮੀਡੀਆ ਤੇ ਲਾਹਨਤਾਂ ਤਾਂ ਪਾ ਹੀ ਰਹੇ ਨੇ, ਪਰ ਉਸ ਦੇ ਨਾਲ ਨਾਲ ਸਿੱਖੀ ਦਾ ਵੀ ਮਜ਼ਾਕ ਬਣ ਰਿਹਾ ਹੈ ਕਿਤੇ ਨਾ ਕਿਤੇ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ? ਵੀਡੀਓ ਨੂੰ ਦੇਖਣ ਤੋਂ ਬਾਅਦ ਕਮੈਂਟ ਜ਼ਰੂਰ ਕਰੋ ਜੇ, ਔਰ ਇਸ ਵੀਡੀਓ ਨੂੰ ਸ਼ੇਅਰ ਕਰਨਾ ਹੋਇਆ ਤਾਂ ਕਰ ਦਿਓ ਜੇ, ਜੇ ਕਿਤੇ ਅਜਿਹੇ ਲੋਕ ਸਮਝ ਜਾਣ। ਵੇਖੋ ਤੁਸੀਂ ਹੁਣ ਇਹ ਵੀਡੀਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਆਂਦੀ ਕੁੜੀਏ ਜਾਂਦੀ ਕੁੜੀਏ, ਆਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਝੋਲਾ ਨੀ ਲਾੜਾ ਬਣ ਸਾਧ ਆ ਗਿਆ। ਪਾਇਆ ਗਲ ਵਿੱਚ ਭਗਵਾਂ ਚੋਲਾ ਨੀ ਲਾੜਾ ਬਣ ਸਾਧ ਆ। ਉਹ ਪਾਇਆ ਗਲ ਵਿੱਚ ਭਗਵਾਂ ਚੋਲਾ ਨੀ ਲਾੜਾ ਬਣ ਸਾਧ ਆ ਗਿਆ। ਆਂਦੀ ਕੁੜੀਏ ਜਾਂਦੀ ਕੁੜੀਏ, ਆਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਝੋਲਾ, ਸੁਲੱਖਣੀ ਦੇ ਭਾਗ ਜਾਗ ਪਏ। ਵਰ ਮਿਲਿਆ ਸੁਲੱਖਣੀ ਨੂੰ ਭੋਲਾ ਨੀ ਸੱਖਣੀ ਦੇ ਭਾਗ ਜਾਗ। ਹੋ ਵਰ ਮਿਲਿਆ ਸੁਲੱਖਣੀ ਨੂੰ ਭੋਲਾ ਨੀ ਸੁੱਖਣੀ ਦੇ।